ਆਓ ਜੀ ਰਸਨਾ ਨੂੰ ਕਰੀਏ ਪਵਿੱਤਰ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਇੱਕ ਦਿਨ ਕੀ ਹੋਇਆ, ਭਗਤ ਰਵਿਦਾਸ ਜੀ ਆਪਣੇ ਅਸਥਾਨ ਉੱਤੇ ਬੈਠੇ ਹੋਏ ਨੇ। ਬਹੁਤ ਹੀ ਇੱਕ ਸਖਤ ਜੇ ਦਿਲ ਵਾਲਾ, ਕਰੜੇ ਦਿਲ ਵਾਲਾ ਸ਼ਾਹੂਕਾਰ ਇੱਕ ਗਰੀਬ ਦੇ ਪਿੱਛੇ ਸੋਟਾ ਲੈ ਕੇ ਭੱਜਾ ਆਇਆ ਤੇ ਹੁਣ ਉਹ ਗਰੀਬ ਵਿਚਾਰੇ ਨੂੰ ਪਤਾ ਨਹੀਂ ਸੀ ਲੱਗ ਰਿਹਾ ਮੈਂ ਕੀ ਕਰਾਂ। ਉਹਨੇ ਕੀ ਕੀਤਾ, ਉਹ ਭਗਤ ਰਵਿਦਾਸ ਜੀ ਦੇ ਕੋਲ ਆ ਗਿਆ। ਭਗਤ ਜੀ ਕੋਲ ਆ ਕੇ ਨਾ ਅੰਦਰ ਵੜ ਗਿਆ ਉਹਨਾਂ ਦੇ ਘਰ ਦੇ ਅੰਦਰ ਤੇ ਭਗਤ ਜੀ ਦੇ ਤਰਲੇ ਕਰਨ ਲੱਗਾ। ਕਹਿੰਦਾ, ਮੈਨੂੰ ਬਚਾਓ ਜੀ, ਮੈਨੂੰ ਬਚਾਓ ਜੀ, ਭਗਤ ਜੀ, ਇਹ ਮੈਨੂੰ ਮਾਰ ਸੁੱਟੇਗਾ ਬੰਦਾ। ਉਹ ਅਜੇ ਤਰਲੇ ਲੈ ਰਿਹਾ, ਇੰਨੇ ਚਿਰ ਨੂੰ ਸ਼ਾਹੂਕਾਰ ਆ ਗਿਆ। ਉਹ ਬੜਾ ਲੋਹਾ ਲਾਖਾ ਸੀਗਾ। ਉਹਨੇ ਆਉਂਦਿਆਂ ਹੀ ਕਿਹਾ, ਨਿਕਲ ਬਾਹਰ। ਉਹ ਸ਼ਾਹੂਕਾਰ ਇੰਨਾ ਜ਼ਿਆਦਾ ਗੁੱਸੇ ਵਿੱਚ, ਸਾਧ ਸੰਗਤ ਜੀ, ਜਦੋਂ ਆਪਾਂ ਵੀ ਕਈ ਵਾਰੀ ਕ੍ਰੋਧੀ ਹੋ ਜਾਂਦੇ ਹਾਂ ਤੇ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਕਿਹੜੀ ਗੱਲ ਆਪਾਂ ਕਰਨੀ ਆ। ਪੂਰਾ ਗੁੱਸੇ ਵਿੱਚ ਆ ਕੇ ਕਹਿੰਦਾ, ਨਿਕਲ ਬਾਹਰ, ਮੈਂ ਤੈਨੂੰ ਅੱਜ ਮਾਰ ਦੇਣਾ, ਮੇਰੇ ਵੀਹ ਰੁਪਈਏ ਸੁੱਟ, ਤੂੰ ਚੰਡਾਲ ਆ, ਤੂੰ ਬੇਈਮਾਨ ਆ। ਭਗਤ ਰਵਿਦਾਸ ਜੀ ਉਹਨਾਂ ਨੇ ਸ਼ਾਹੂਕਾਰ ਦੇ ਵੱਲ ਦੇਖਿਆ ਤੇ ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਾਂਤ ਕੀਤਾ ਤੇ ਕਹਿਣ ਲੱਗੇ, ਭਾਈ ਰੁਕ ਜਾ, ਮਾਮਲਾ ਕੀ ਆ, ਗੱਲ ਕੀ ਆ, ਇਹ ਗਰੀਬ ਬੰਦੇ ਨੂੰ ਤੂੰ ਕਿਉਂ ਮਾਰਦਾ? ਇਹ ਗਰੀਬ ਗੁਰਬੇ, ਪੰਛੀ, ਪਸ਼ੂ, ਲੋੜਵੰਦ ਉੱਤੇ ਦਇਆ ਕਰਨੀ ਹੀ ਧਰਮ ਹੁੰਦਾ, ਦਇਆ ਸਾਰੇ ਕਰਮਾਂ ਨਾਲੋਂ ਉੱਤਮ ਹੁੰਦਾ। ਇੱਦਾਂ ਦੀਆਂ ਗੱਲਾਂ ਭਗਤ ਜੀ ਨੇ ਕੀਤੀਆਂ ਤੇ ਪਰ ਆਖਿਆ ਕਿ ਗੱਲ ਕੀ ਆ, ਜਾਂ ਤਾਂ ਸਾਨੂੰ ਗੱਲ ਦੱਸੋ, ਇਸ ਤਰ੍ਹਾਂ ਇਹਨੂੰ ਮਾਰਨਾ ਨਹੀਂ। ਫਿਰ ਜਿਹੜਾ ਉਹ ਸ਼ਾਹੂਕਾਰ ਸੀਗਾ ਤੇ ਉਹਨੇ ਇਹ ਉੱਤਰ ਦਿੱਤਾ, ਕਹਿਣ ਲੱਗਾ, ਅਸਲ ਦੇ ਵਿੱਚ ਗੱਲ ਇਹ ਆ ਭਗਤ ਜੀ, ਇਹਨੇ ਮੇਰੇ ਕੋਲੋਂ ਉਧਾਰ ਲਏ ਸੀ ਵੀਹ ਰੁਪਈਏ, ਉਦੋਂ ਮਿੰਨਤਾਂ ਕਰਦਾ ਸੀ, ਤਰਲੇ ਕਰਦਾ ਸੀ, ਕਹਿੰਦਾ ਮੇਰੇ ਬੱਚੇ ਭੁੱਖੇ ਆ, ਮੇਰੇ ਨਿਆਣੇ ਭੁੱਖੇ ਆ, ਭੁੱਖ ਨਾਲ ਮਰ ਰਹੇ ਆ, ਦਇਆ ਕਰੋ। ਤੇ ਮੈਂ ਇਹਨੂੰ ਵੀਹ ਰੁਪਈਏ ਦਿੱਤੇ ਤੇ ਉਹਦਾ ਆਨਾ ਵਿਆਜ ਵੀ ਆ। ਤੇ ਆਪ ਨੇ ਦੇਖੋ ਇੱਥੇ ਤੁਸੀਂ ਇਹਨੂੰ ਬਚਾ ਰਹੇ ਹੋ ਨਾ, ਇਹਦਾ ਪੱਖ ਲੈ ਰਹੇ ਹੋ ਭਗਤ ਜੀ, ਇਹਨੇ ਵੀਹ ਰੁਪਈਏ ਮੈਥੋਂ ਲਏ, ਮੋੜਦਾ ਨਹੀਂ। ਜੇ ਤੁਸੀਂ ਦਇਆ ਕਰਨੀ ਆ, ਤੁਸੀਂ ਕਹਿੰਦੇ ਦਇਆ ਕਰਨੀ ਧਰਮ ਆ, ਤਾਂ ਤੁਸੀਂ ਇਹ ਧਰਮ ਕਮਾਓ, ਮੇਰੇ ਤੋਂ ਨਹੀਂ ਕਮਾਇਆ ਜਾਣਾ, ਵੀਹ ਰੁਪਈਏ ਆਪਦੇ ਕੋਲੋਂ ਦੇ ਦਿਓ। ਪੂਰੇ ਗੁੱਸੇ ਦੇ ਵਿੱਚ ਆ ਕੇ ਉਹ ਸ਼ਾਹੂਕਾਰ ਨੇ ਸ਼ਬਦ ਕਹੇ ਆ। ਉਹਦੀ ਕਠੋਰ ਦਿਲੀ ਨੂੰ ਦੇਖਿਆ ਭਗਤ ਜੀ ਨੇ। ਭਗਤ ਰਵਿਦਾਸ ਜੀ ਕੋਲ ਜਿਹੜੀ ਮਿਹਨਤ ਕੀਤੀ ਸੀ ਉਹਨਾਂ ਨੇ ਜੁੱਤੀਆਂ ਗੰਢ ਗੰਢ ਕੇ ਉਹ ਵੀਹ ਰੁਪਈਏ ਕੋਲੋਂ ਦਿੱਤੇ ਤੇ ਗਰੀਬ ਨੂੰ ਮਾਰ ਪੈਣ ਤੋਂ ਬਚਾ ਲਿਆ। ਭਗਤ ਜੀ ਦੇ ਕੋਲ ਕੁਝ ਸਤਸੰਗੀ ਵੀ ਬੈਠੇ ਸੀ ਉਸ ਵਕਤ। ਫਿਰ ਉਹਨਾਂ ਨੂੰ ਸੰਬੋਧਨ ਕਰਕੇ ਭਗਤ ਜੀ ਨੇ ਬਚਨ ਕਰਨੇ ਸ਼ੁਰੂ ਕੀਤੇ ਤੇ ਆਖਿਆ, ਇਹ ਦਇਆ ਧਰਮ ਦੀ ਇਹਦੀ ਮਹਾਨਤਾ ਕੀ ਹੈ। ਮੈਂ ਤੁਹਾਨੂੰ ਇੱਕ ਕਥਾ ਸੁਣਾਉਣਾ। ਭਗਤ ਜੀ ਨੇ ਆਖਿਆ, ਇਹ ਦਇਆ ਕਰਨੀ ਕਿਉਂ ਜ਼ਰੂਰੀ ਹੁੰਦੀ ਹੈ।
ਜਦੋਂ ਭਗਤ ਜੀ ਨੇ ਇਸ ਤਰ੍ਹਾਂ ਕਿਹਾ ਨਾ, ਤੇ ਉਹ ਜਿਹੜਾ ਸ਼ਾਹੂਕਾਰ ਸੀ ਉਹ ਵੀ ਉੱਥੇ ਬਹਿ ਗਿਆ ਵੀ ਇਹ ਕੀ ਕਹਿਣਾ ਚਾਹੁੰਦੇ ਆ, ਵੀ ਸੁਣ ਕੇ ਚਲਿਆ ਜਾਊਂਗਾ, ਹੁਣ ਮੈਨੂੰ ਮੇਰੇ ਰੁਪਈਏ ਜਿਹੜੇ ਆ ਤੇ ਉਹ ਮਿਲ ਗਏ ਆ, ਚਲੋ ਹੁਣ ਗੱਲ ਵੀ ਸੁਣ ਲੈਂਦੇ ਆ ਭਗਤ ਜੀ ਕਹਿਣਾ ਕੀ ਚਾਹੁੰਦੇ ਆ। ਭਗਤ ਜੀ ਨੇ ਉੱਥੇ ਦ੍ਰਿਸ਼ਟਾਂਤ ਦਿੱਤਾ। ਕਹਿੰਦੇ ਰੂਪ ਦੇਸ਼ ਬਸਰੇ ਸ਼ਹਿਰ ਦੇ ਵਿੱਚ ਰਹਿਣ ਵਾਲੀ ਇੱਕ ਬੀਬੀ ਸੀ, ਔਰਤ ਸੀ, rahiba ਨਾਮ ਸੀ ਉਹਦਾ, rahiba, ਜਿਹਦੀ ਕਿਸਮਤ ਵਿੱਚ ਮਾਪਿਆਂ ਦਾ ਕੋਈ ਸੁੱਖ ਨਹੀਂ ਸੀ, ਪਰ ਸੁੰਦਰ ਸੀਗੀ ਜਿਵੇਂ ਕੋਈ ਰਾਜਕੁਮਾਰੀ ਹੋਵੇ। ਜਿਸ ਵੇਲੇ ਇਹਦਾ ਜਨਮ ਹੋਇਆ, ਥੋੜ੍ਹੇ ਸਮੇਂ ਪਿੱਛੋਂ ਕਿਸੇ ਦੂਜੇ ਬਾਦਸ਼ਾਹ ਨੇ ਇਹ ਦੇਸ਼ 'ਤੇ ਚੜ੍ਹਾਈ ਕੀਤੀ, ਰੂਪ ਦੇਸ਼ 'ਤੇ, ਤੇ ਉਹ ਫਿਰ ਸਾਰਾ ਕੁਝ ਇਹਨਾਂ ਦਾ ਰਾਜ ਭਾਗ ਖੋਹ ਲਿਆ। ਇਹ ਜੰਗ ਦੇ ਵਿੱਚ ਇਹ ਲੜਕੀ ਦਾ ਮਾਂ ਪਿਓ, rahiba ਦੇ ਮਾਤਾ ਪਿਤਾ, ਸਾਰਾ ਪਰਿਵਾਰ ਹੀ ਉਹਨੇ ਕਤਲ ਕਰਤਾ। rahiba ਨੂੰ ਪਾਲਣ ਵਾਲੀ ਇੱਕ ਗੋਲੀ ਸੀ, ਉਹ ਕਿਸੇ ਨਾ ਕਿਸੇ ਤਰੀਕੇ ਉਹ ਬਾਦਸ਼ਾਹ ਜਿਹੜਾ ਦੁਸ਼ਮਣ ਸੀ ਉਹ ਤੋਂ ਅੱਖ ਚੁਰਾ ਕੇ ਇਹਨੂੰ ਲੈ ਕੇ ਬਾਹਰ ਨਿਕਲ ਗਈ। ਹੋਰ ਕੋਈ ਟਿਕਾਣਾ ਨਹੀਂ ਮਿਲਿਆ। ਫਕੀਰਾਂ ਦੀ ਜਗ੍ਹਾ ਸੀ ਇੱਕ, ਫਕੀਰਾਂ ਦਾ ਭਗਤ ਰਵਿਦਾਸ ਜੀ ਕਹਿੰਦੇ ਸਥਾਨ ਸੀ, ਉੱਥੇ ਆ ਗਈ ਆ। ਉੱਥੇ ਲਿਜਾ ਕੇ ਉਹਨਾਂ ਫੱਕਰ ਬੰਦਿਆਂ ਨੂੰ ਆਪਦੀ ਹਾਲਤ ਦੱਸੀ ਆ, ਉੱਥੇ ਹੀ ਬੱਚੀ ਨੂੰ ਪਾਲਿਆ। ਇਹ ਰਾਜਕੁਮਾਰੀ ਨੂੰ ਉੱਥੇ ਹੀ ਰੱਖਿਆ। ਫਕੀਰਾਂ ਦੀ ਗੁੜ੍ਹਤੀ ਨਾਲ ਬਾਲ ਅਵਸਥਾ ਵਿੱਚ ਹੀ ਬੱਚੀ ਦੀ ਲਿਵ ਜਿਹੜੀ ਆ ਰੱਬ ਨਾਲ ਜੁੜ ਗਈ। ਹੁਣ ਜਿਹੋ ਜਿਹੀ ਸੰਗਤ ਤੇ ਸਾਧ ਸੰਗਤ ਜੀ ਤੈਹੋ ਜਿਹੀ ਰੰਗਤ ਹੁੰਦੀ ਆ। ਹੋਇਆ ਇੰਜ, ਕਰਨੀ ਰੱਬ ਦੀ ਜਿਹੜੀ ਹੁੰਦੀ ਆ, ਹੁਕਮ ਵਰਤਦਾ। ਇੱਕ ਦਿਨ ਉਹ ਗੋਲੀ ਨਾ rahiba ਨੂੰ ਨਾਲ ਲੈ ਕੇ ਕਿੱਧਰ ਜਾ ਰਹੀ ਆ, ਰਾਹ ਦੇ ਵਿੱਚ ਕੋਈ ਚਰਿੱਤਰਹੀਣ ਔਰਤ ਜਿਹੜੀ ਵੇਸ਼ਵਾ ਸੀ ਉਹਨੇ ਦੇਖ ਲਿਆ। ਕਹਿਣ ਲੱਗੀ ਇਹ ਤਾਂ ਬੜੇ ਸੁੰਦਰ ਸਰੂਪ ਵਾਲੀ। ਵੇਸ਼ਵਾ ਨੇ ਨਾ ਉੱਥੇ ਹੀ ਖੜ੍ਹ ਕੇ ਗੋਲੀ ਨੂੰ ਮਾਇਆ ਦਾ ਲਾਲਚ ਦੇ ਕੇ ਕਿਵੇਂ ਨਾ ਕਿਵੇਂ ਉਹਦਾ ਚਿੱਤ ਭਰਮਾ ਲਿਆ। ਪੰਜ ਹਜ਼ਾਰ ਰੁਪਈਆ ਦੇ ਕੇ ਉਹ ਰਾਜ ਲੜਕੀ rahiba ਨੂੰ ਵੇਸ਼ਵਾ ਕੋਲ ਵੇਚਤਾ ਉਹ ਗੋਲੀ ਨੇ। ਦੇਖੋ ਈਮਾਨ ਦੀ ਗੱਲ ਆ, ਕਿੱਥੇ ਪਹਿਲਾਂ ਬਚਪਨ ਵਿੱਚ ਬਚਾ ਕੇ ਲਿਆਈ ਸੀ ਇਹਨੂੰ rahiba ਨੂੰ, ਤੇ ਹੁਣ ਪੰਜ ਹਜ਼ਾਰ ਰੁਪਈਆ ਦੇ ਕੇ ਉਹਨੂੰ ਖਰੀਦ ਲਿਆ, ਉਹਦਾ ਈਮਾਨ ਵੇਚ ਦਿੱਤਾ ਉਹਨੇ। ਵੇਸ਼ਵਾ ਆਪਦੇ ਨਾਲ ਲੈ ਗਈ ਆ। ਉਹ ਆਪਦੇ ਚੁਬਾਰੇ ਵਿੱਚ ਲੜਕੀ ਨੂੰ ਬਿਠਾਇਆ rahiba ਨੂੰ। ਜਿਸ ਵੇਲੇ ਵੇਸ਼ਵਾ ਦੇ ਕੋਲ ਸ਼ਾਹੂਕਾਰ ਆਇਆ ਤੇ ਉਦੋਂ ਉਹ ਸ਼ਾਹੂਕਾਰ ਜਿਹੜਾ ਸੀ ਉਹ ਤੋਂ ਮਾਇਆ ਲੈ ਕੇ ਤੇ ਉਹ ਵੇਸ਼ਵਾ ਨੇ ਉਹਨੂੰ ਉੱਪਰ ਭੇਜਤਾ ਕੋਠੇ ਤੇ। ਉਹ ਸ਼ਾਹੂਕਾਰ ਜਿਹੜਾ ਸੀਗਾ ਵਿਭਚਾਰ ਦੀ ਭਾਵਨਾ ਦੇ ਨਾਲ ਆਇਆ। ਜਦੋਂ ਦਰਵਾਜ਼ੇ ਅੰਦਰ ਦਾਖਲ ਹੋਇਆ, rahiba ਨੂੰ ਦੇਖਿਆ, ਅੰਨ੍ਹਾ ਹੋ ਗਿਆ, ਨੇਤਰਾਂ ਤੋਂ ਅੰਨ੍ਹਾ ਹੋ ਗਿਆ। ਦਿਲ ਇਉਂ ਲੱਗਿਆ ਜਿਵੇਂ ਕਿ ਧੜਕਣ ਰੁਕ ਰਹੀ ਹੁੰਦੀ, ਉੱਥੇ ਡਿੱਗ ਪਿਆ। rahiba ਦੇ ਕੋਲ ਪਹੁੰਚ ਨਹੀਂ ਸਕਿਆ। ਜੇ ਪਿੱਛੇ ਨੂੰ ਮੁੜਦਾ ਸੀਗਾ ਤਾਂ ਠੀਕ ਹੋ ਜਾਂਦਾ ਸੀ, ਅੱਗੋਂ ਨੂੰ ਆਵੇ ਤੇ ਉਦੋਂ ਫਿਰ ਇਹ ਉਹਨੂੰ ਮੁਸ਼ਕਲ ਆਵੇ ਆਉਣ ਦੇ ਵਿੱਚ। ਤੇ ਫਿਰ ਉਹਨੇ rahiba ਦੇ ਪਾਸ ਪਹੁੰਚਣ ਦੇ ਬੜੇ ਹੀਲੇ ਕੀਤੇ, ਪਰ ਸਾਰੇ ਯਤਨ ਉਹਦੇ ਵਿਅਰਥੇ ਗਏ। ਫਿਰ ਉਹਨੇ ਮਨ ਦੇ ਵਿੱਚ ਵਿਚਾਰਿਆ ਵੀ ਇਹ ਜਿਹੜੀ ਲੜਕੀ ਆ ਇਹ ਕੋਈ ਆਮ ਨਹੀਂ, ਇਹ ਤਾਂ ਕੋਈ ਰੱਬ ਦੀ ਪਿਆਰੀ ਆ ਜਾਂ ਭਗਤੀ ਕਰਨ ਵਾਲੀ ਕੋਈ ਚੰਗੀ ਰੂਹ ਆ ਇੱਥੇ ਜਿਹੜੀ ਫਸੀ ਹੋਈ ਆ, ਇਹਨੂੰ ਨਾ ਲੈ ਕੇ ਚੱਲੀਏ ਘਰੇ, ਇੱਥੋਂ ਜੰਜਾਲ ਦੇ ਵਿੱਚੋਂ ਛੁਟਕਾਰਾ ਕਰੀਏ। ਹੋ ਸਕਦਾ ਇਹਦੇ ਨਾਲ ਜ਼ਬਰਦਸਤੀ ਕੀਤੀ ਹੋਵੇ ਵੇਸ਼ਵਾ ਨੇ। ਉਸੇ ਵੇਲੇ ਮਨ ਦੀ ਭਾਵਨਾ ਨੂੰ ਸ਼ੁੱਧ ਕੀਤਾ, ਮਾਫੀ ਮੰਗੀ। ਸ਼ਾਹੂਕਾਰ ਕਹਿਣ ਲੱਗਾ rahiba ਨੂੰ, ਅੱਜ ਤੋਂ ਤੁਸੀਂ ਮੇਰੇ ਧਰਮ ਦੀ ਮਾਤਾ ਹੋਏ ਤੇ ਮੈਂ ਤੁਹਾਡਾ ਪੁੱਤਰ ਹਾਂ। ਮੇਰੇ ਵਿਸ਼ੇ ਭਾਵਨਾ ਵਾਲੀ ਦ੍ਰਿਸ਼ਟੀ ਦੀ ਕੀਤੀ ਗਲਤੀ ਨੂੰ ਮਾਫ ਕਰ ਦੇਣਾ। ਉਹਦੀ ਸ਼ੁੱਧ ਭਾਵਨਾ ਨੂੰ ਦੇਖ ਕੇ rahiba ਕਹਿਣ ਲੱਗੀ, ਸੇਠ ਜੀ, ਖੁਦਾ ਤੈਨੂੰ ਬਖਸ਼ੇਗਾ। ਫਿਰ rahiba ਦੇ ਚਰਨਾਂ ਪਰ ਆ ਕੇ ਮੱਥਾ ਟੇਕਿਆ, ਕਹਿਣ ਲੱਗਾ, ਹੇ ਮਾਤਾ ਜੀ, ਜੇ ਤੁਹਾਡਾ ਸੰਕਲਪ ਹੋਵੇ ਤੁਹਾਨੂੰ ਵੇਸ਼ਵਾ ਦੀ ਕੈਦ ਤੋਂ ਛੁਡਾ ਸਕਦਾ। rahiba ਨੇ ਕਿਹਾ, ਮੈਂ ਹੋਰ ਕੀ ਚਾਹੁੰਦੀ ਹਾਂ, ਤੂੰ ਕਿਰਪਾ ਕਰ ਇਸ ਨਰਕ ਚੋਂ ਕੱਢ ਕੇ ਮੈਨੂੰ ਲੈ ਚੱਲ। ਸ਼ਾਹੂਕਾਰ ਨੇ ਜਿੰਨੇ ਰੁਪਈਏ ਵੇਸ਼ਵਾ ਨੇ ਮੰਗੇ ਓਨੇ ਦਿੱਤੇ ਤੇ rahiba ਨੂੰ ਆਪਦੇ ਘਰੇ ਲੈ ਗਿਆ। ਕਹਿਣ ਲੱਗਾ, ਜੀ ਇਹ ਘਰ-ਬਾਰ ਤੁਹਾਡਾ ਹੀ ਆ, ਤੁਸੀਂ ਮੇਰੇ ਮਾਂ ਹੋ ਤੇ ਮੈਂ ਤੁਹਾਡਾ ਪੁੱਤਰ ਹਾਂ, ਜੋ ਤੁਸੀਂ ਆਗਿਆ ਕਰੋਗੇ ਮੈਂ ਮੰਨਾਂਗਾ। ਖੁਦਾ ਦੇ ਹੁਕਮ ਅੰਦਰ ਉਹ ਰਾਜ ਲੜਕੀ ਨੇ ਉੱਥੇ ਚੰਗੇ ਦਿਨ ਬਤੀਤ ਕੀਤੇ। rahiba ਨੇ ਭਗਤ ਰਵਿਦਾਸ ਜੀ ਸਰੋਤਿਆਂ ਨੂੰ ਕਥਾ ਸੁਣਾ ਰਹੇ ਆ। ਚੰਗੇ ਦਿਨ ਬਤੀਤ ਹੋਏ, ਜਿਵੇਂ ਜਿਵੇਂ ਉਹ ਆਗਿਆ ਕਰੇ ਸ਼ਾਹੂਕਾਰ ਮੰਨੀ ਜਾਵੇ। ਭਜਨ ਕਰਦਿਆਂ ਇਵੇਂ ਕਈ ਸਾਲ ਬੀਤ ਗਏ ਆ। ਇੱਕ ਦਿਨ ਸ਼ਾਹੂਕਾਰ ਨੇ ਪੁੱਛਿਆ, ਮਾਤਾ ਜੀ ਕਿਸੇ ਗੱਲੋਂ ਤਕਲੀਫ ਤਾਂ ਨਹੀਂ? ਤੇ ਉਹ rahiba ਕਹਿਣ ਲੱਗੀ, ਪੁੱਤਰ ਤੂੰ ਮੈਨੂੰ ਸਾਰੇ ਸੁੱਖ ਦਿੱਤੇ ਆ, ਖੁਦਾ ਤੇਰਾ ਭਲਾ ਕਰੇਗਾ, ਪਰ ਇਸ ਵਕਤ ਮੈਂ ਚਾਹੁੰਦੀ ਹਾਂ ਮੈਂ ਮੱਕੇ ਨੂੰ ਜਾਵਾਂ, ਮੱਕੇ ਜਾਣ ਨੂੰ ਮੇਰਾ ਦਿਲ ਕਰਦਾ, ਜੇ ਤੂੰ ਮੈਨੂੰ ਛੁੱਟੀ ਦੇ ਦੇਵੇਂ ਮੈਂ ਹੋ ਆਵਾਂ। ਸ਼ਾਹੂਕਾਰ ਨੇ ਕਿਹਾ, ਚਲੇ ਜਾਓ, ਪਰ ਜੇ ਕਿਸੇ ਚੀਜ਼ ਦੀ ਲੋੜ ਹੋਵੇ ਮੰਗ ਸਕਦੇ ਹੋ। ਉਸੇ ਵੇਲੇ ਰਾਜ ਲੜਕੀ ਨੂੰ ਜੋ ਚਾਹੀਦਾ ਸੀ ਉਹ ਮੰਗ ਲਿਆ। ਤਿਆਰ ਹੋ ਕੇ rahiba ਜਦੋਂ ਬਾਹਰ ਨਿਕਲੀ ਨਾ ਸ਼ਹਿਰੋਂ, ਹਾਜੀਆਂ ਦਾ ਕਾਫਲਾ ਜਾ ਰਿਹਾ ਹੱਜ ਕਰਨ। ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? rahiba ਪੁੱਛਦੀ ਆ। ਉਹ ਕਹਿਣ ਲੱਗੇ, ਮੱਕੇ ਦੀ ਯਾਤਰਾ। ਉਹਨਾਂ ਆਖਿਆ, ਮੈਨੂੰ ਵੀ ਨਾਲ ਲੈ ਜਾਓ। ਕਹਿੰਦੇ, ਬੜੀ ਚੰਗੀ ਗੱਲ ਆ। ਇਹ ਕਹਿ ਕੇ ਨਾਲ ਨਾਲ ਤੁਰ ਪਈ ਆ rahiba। ਤੁਰਦਿਆਂ ਤੁਰਦਿਆਂ ਜਦੋਂ ਪੈਂਹਠ ਮੀਲ ਅਜੇ makka ਰਹਿ ਗਿਆ, ਉਹ ਜਗ੍ਹਾ ਇੱਕ ਖੂਹ ਸੀਗਾ। rahiba ਨੇ ਆਪਣੇ ਸਾਥ ਜਿਹੜੇ ਨਾਲ ਹੋਏ ਸੀ, ਫਕੀਰ ਆਏ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਅੱਗੇ ਚੱਲੋ, ਮੈਂ ਇੱਥੇ ਨਮਾਜ਼ ਪੜ੍ਹੂੰਗੀ, ਤੁਹਾਡੇ ਨਾਲ ਰਲ ਜੂੰਗੀ। ਉਹ ਸਾਥ ਤੁਰ ਪਿਆ, ਪਰ ਜਦੋਂ ਇਹਨੇ ਖੂਹ ਪਰ ਖਲੋ ਕੇ ਨਮਾਜ਼ ਪੜ੍ਹੀ ਆ ਨਾ rahiba ਨੇ, ਇੱਕ ਕੁੱਤੀ ਸੀ ਜਿਹਨੇ ਕਤੂਰੇ ਦਿੱਤੇ ਹੋਏ ਸੀ, ਬੱਚੇ ਦਿੱਤੇ ਹੋਏ ਸੀ, ਉਹ ਆ ਕੇ ਉੱਥੇ ਬਿਰਲਾਪ ਕਰ ਰਹੀ ਆ, ਰੋ ਰਹੀ ਆ।
ਉਹਨੇ ਉਸੇ ਵੇਲੇ ਜਦੋਂ ਬਿਰਲਾਪ ਸੁਣਿਆ rahiba ਨੇ, ਰਾਜ ਕੰਨਿਆ rahiba ਸਹਾਰ ਨਾ ਸਕੀ। ਦਇਆ ਬਹੁਤ ਜ਼ਿਆਦਾ ਸੀ, ਭਗਤ ਜੀ ਕਹਿੰਦੇ, ਇੰਨੀ ਦਇਆ, ਇੰਨਾ ਤਰਸ। ਤੇ ਉਹ ਖੂਹ ਤੇ ਕੋਈ ਲੱਜ, ਕੋਈ ਡੋਲ, ਕੋਈ ਰੱਸੀ, ਕੋਈ ਭਾਂਡੇ ਦਾ ਕੋਈ ਪ੍ਰਬੰਧ ਨਹੀਂ ਸੀ। ਬਥੇਰਾ ਇੱਧਰ ਉੱਧਰ ਦੇਖਿਆ rahiba ਨੇ। ਆਖਰ ਉਹਨੇ ਕੀ ਕੀਤਾ rahiba ਨੇ, ਸਾਧ ਸੰਗਤ ਜੀ, ਆਪਣੇ ਸਿਰ ਦਾ ਜਿਹੜਾ ਕੱਪੜਾ ਸੀਗਾ ਉਹ ਬੰਨ੍ਹ ਕੇ ਖੂਹ 'ਚ ਲਮਕਾਇਆ। ਤੇ ਪਤਾ ਕਾਹਦੇ ਰਾਹੀਂ ਲਮਕਾਇਆ? ਰੱਸੀ ਤਾਂ ਹੈ ਨਹੀਂ ਸੀ, ਭਗਤ ਜੀ ਕਹਿੰਦੇ ਉੱਥੇ। ਆਪਦੇ ਸਿਰ ਦੇ ਵਾਲ ਪੁੱਟ ਪੁੱਟ ਕੇ, ਵੱਟ ਚਾੜ੍ਹ ਕੇ ਰੱਸੀ ਵੱਟੀ ਆ, ਸਿਰ ਦਾ ਕੱਪੜਾ ਬੰਨ੍ਹ ਕੇ ਖੂਹ 'ਚ ਲਮਕਾ ਦਿੱਤਾ। ਜਿਸ ਵੇਲੇ ਉਹ ਭਿੱਜ ਗਿਆ, ਬਾਹਰ ਖਿੱਚ ਕੇ ਪਾਣੀ ਨਿਚੋੜ ਕੇ, ਗਰਮੀ ਦਾ ਮੌਸਮ, ਉਹ ਕੁੱਤੀ ਨੂੰ ਪਿਲਾਇਆ, ਕਤੂਰਿਆਂ ਦੇ ਮੂੰਹ 'ਚ ਵੀ ਪਾਇਆ, ਤੇ ਉਹ ਜਲ ਪੀਂਦਿਆਂ ਸਾਰ ਉਹਨਾਂ ਨੂੰ ਠੰਡ ਪੈ ਗਈ ਆ। ਤੇ ਇਹਦੇ ਬਦਲੇ ਭਗਤ ਜੀ ਕਹਿੰਦੇ, ਸਤਸੰਗੀ ਜਨੋਂ ਪਤਾ ਕੀ ਹੋਇਆ ਸੀ? makka ਕਿੰਨੇ ਮੀਲ ਰਹਿੰਦਾ ਸੀ? ਪੈਂਹਠ ਮੀਲ ਦੂਰ ਰਹਿੰਦਾ ਸੀ ਅਜੇ। ਉਹਦੇ ਬਦਲੇ ਖੁਦਾ ਨੇ ਉਹਨਾਂ ਦੇ ਪਾਸ ਉਹ makka ਲਿਆਂਦਾ ਸੀ, rahiba ਦੇ ਪਾਸ, ਤੇ ਆਖਿਆ ਸੀ, ਹੇ rahiba, ਤੂੰ ਮੱਕੇ ਨੂੰ ਜ਼ਿਆਰਤ ਕਰਨ ਜਾ ਰਹੀ ਸੀ, ਮੱਕੇ ਵਿੱਚ ਹੱਜ ਕਰਨ ਜਾ ਰਹੀ ਸੀ, ਪਰ ਇਹ ਦਇਆ ਦੇ ਕਾਰਨ makka ਨੇੜੇ ਆ ਗਿਆ, ਤੂੰ ਇਹਦੇ ਦਰਸ਼ਨ ਕਰ, ਤੇਰਾ ਕਰਮ ਥਾਂ ਪੈ ਗਿਆ। ਇਸੇ ਤਰ੍ਹਾਂ ਜੀ ਪਰ ਦਇਆ ਕਰ। rahiba ਦੀ ਕਥਾ ਸੁਣ ਕੇ ਸ਼ਾਹੂਕਾਰ ਦਾ ਗੁੱਸਾ ਉਤਰ ਗਿਆ। ਜਿਹੜਾ ਸ਼ਾਹੂਕਾਰ ਭਗਤ ਜੀ ਕੋਲ ਆਇਆ ਸੀ, ਉਹ ਗਰੀਬ ਨੂੰ ਕੁੱਟ ਰਿਹਾ ਸੀ ਵੀਹ ਰੁਪਈਆਂ ਦੇ ਬਦਲੇ, ਉਹਦਾ ਗੁੱਸਾ ਹੁਣ ਠੰਡਾ ਹੋ ਗਿਆ ਬਿਲਕੁਲ। ਭਗਤ ਰਵਿਦਾਸ ਜੀ ਕਹਿਣ ਲੱਗੇ, ਕਹਿੰਦੇ ਦੇਖੋ ਸ਼ਾਹੂਕਾਰ ਜੀ, ਉਹ rahiba ਨੇ ਦਇਆ ਕੀਤੀ, makka ਆਪ ਉਹਦੇ ਕੋਲ ਆਇਆ, ਤੇ ਤੁਸੀਂ ਵੀ ਤਾਂ ਦਇਆ ਹੀ ਕੀਤੀ ਸੀ ਇਹ ਗਰੀਬ ਤੇ। ਭਾਵੇਂ ਮੰਨ ਲਓ ਇਹ ਝੂਠ ਬੋਲਦਾ ਸੀ, ਪਰ ਤੁਸੀਂ ਤਾਂ ਸੱਚੇ ਸੀ, ਤੁਸੀਂ ਇਹਦੇ ਜੀਆਂ ਨੂੰ ਭੁੱਖ ਤੋਂ ਬਚਾ ਲਿਆ, ਇਹ ਤੁਸਾਂ ਨੇ ਤਰਸ ਕੀਤਾ, ਉਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ। ਕੋਈ ਵੀ ਕਿਸੇ ਤੇ ਦਇਆ ਕਰੇਗਾ, ਤਰਸ ਕਰੇਗਾ, ਉਹਦਾ ਉਹਨੂੰ ਫਲ ਮਿਲੇਗਾ। ਪਰ ਇੱਥੇ ਇੱਕ ਗੱਲ ਵਿਚਾਰਨ ਵਾਲੀ ਆ, ਪਹਿਲਾਂ ਤੁਸਾਂ ਨੇ ਦਇਆ ਕੀਤੀ, ਉਹਦਾ ਫਲ ਚੰਗਾ ਮਿਲਣਾ ਸੀ, ਪਰ ਨਾਲ ਹੀ ਹੁਣ ਕ੍ਰੋਧ ਵੀ ਕਰ ਲਿਆ, ਹੰਕਾਰ ਵੀ ਕਰ ਲਿਆ। ਤੁਸਾਂ ਨੇ ਰੁਪਈਏ ਇਸ ਤਰ੍ਹਾਂ ਮੰਗੇ ਆ, ਇਹਨੂੰ ਕੁੱਟਣਾ ਚਾਹਿਆ, ਇਹ ਪਾਪ ਕਰ ਲਿਆ। ਆਹ ਰੁਪਈਏ ਸਾਡੇ ਕੋਲੋਂ ਲੈ ਜਾਓ। ਭਗਤ ਜੀ ਨੇ ਦੇ ਦਿੱਤੇ ਸੀ ਨਾ ਰੁਪਈਏ, ਸ਼ਾਹੂਕਾਰ ਸ਼ਰਮਿੰਦਾ ਹੋ ਗਿਆ। ਗੁੱਸਾ ਤਾਂ ਉਹਦਾ ਟਲ ਗਿਆ, ਪਰ ਲਾਲਚ ਨਹੀਂ ਉਹਦਾ ਗਿਆ। ਉਹਨੇ ਕਰਜ਼ੇ ਦੀ ਰਕਮ ਭਗਤ ਜੀ ਕੋਲੋਂ ਫੜ ਲਈ ਸੀਗੀ। ਸਾਧ ਸੰਗਤ ਜੀ, ਉੱਠ ਕੇ ਘਰ ਨੂੰ ਚਲਾ ਗਿਆ। ਭਗਤ ਜੀ ਹੋਰ ਬਚਨ ਕਰਨ ਲੱਗੇ ਸੀ ਭਗਤ ਰਵਿਦਾਸ ਜੀ। ਹੋਇਆ ਇੰਜ, ਭਗਤਾਂ ਦੇ ਬਚਨ ਖਾਲੀ ਨਹੀਂ ਜਾਂਦੇ। ਵੀਹ ਰੁਪਈਏ ਲੈ ਕੇ ਗਿਆ, ਇੱਕ ਮਹੀਨਾ ਬੀਤਿਆ, ਦੂਜਾ ਬੀਤਿਆ, ਤਿੰਨ ਮਹੀਨੇ ਵਿੱਚ ਕੰਗਾਲ ਹੋ ਗਿਆ ਬਿਲਕੁਲ। ਫੇਰ ਆਇਆ ਵਾਪਸ, ਭਗਤ ਜੀ ਕੋਲ ਮੱਥਾ ਆ ਕੇ ਰਗੜਨ ਲੱਗ ਗਿਆ। ਤੇ ਭਗਤ ਜੀ ਨੇ ਉਹਨੂੰ ਉਪਦੇਸ਼ ਦਿੱਤਾ ਸੀਗਾ। ਭਗਤ ਜੀ ਨੇ ਬਹੁਤ ਪ੍ਰੇਮ ਨਾਲ ਆਖਿਆ ਸੀ, ਉਹਨੂੰ ਸਮਝਾਈ ਸੀ ਇਹ ਗੱਲ।
ਜਿਹੜੀ ਇਹ ਸ਼ਾਹੂਕਾਰ ਨੂੰ ਸਿੱਖਿਆ ਦਿੱਤੀ ਆ, ਉਹ ਭਗਤ ਜੀ ਦਾ ਸ਼ਬਦ ਆਸਾ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਵੀ ਹੈ। ਸਾਧ ਸੰਗਤ ਜੀ, ਭਗਤ ਜੀ ਕਹਿਣ ਲੱਗੇ, ਸ਼ਾਹੂਕਾਰ ਜੀ, ਤੁਸੀਂ ਇਨਸਾਨ ਦੇ ਬਾਰੇ ਸੋਚੋ, ਇਹ ਇਨਸਾਨ ਹੈ ਕੀ ਹੈ? ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਇਹ ਮਿੱਟੀ ਦਾ ਪੁਤਲਾ ਹੀ ਆ ਇਨਸਾਨ, ਤੇ ਨੱਚਦਾ ਕਿਵੇਂ ਆ? ਕਿਹੋ ਜਿਹਾ ਹਾਸੋਹੀਣੇ ਤਰੀਕੇ ਨਾਲ ਨੱਚ ਰਿਹਾ, ਭਟਕ ਰਿਹਾ। ਨੱਚਣ ਤੋਂ ਭਾਵ ਭਟਕ ਰਿਹਾ। ਸ਼ਾਹੂਕਾਰ ਕਹਿੰਦਾ, ਜੀ ਮੈਨੂੰ ਨਹੀਂ ਪਤਾ ਭਗਤ ਜੀ, ਕਿਰਪਾ ਕਰੋ, ਕਿਉਂਕਿ ਮੈਂ ਤਾਂ ਕੰਗਾਲ ਹੋ ਗਿਆ, ਰਹਿਮਤ ਕਰੋ ਮੇਰੇ ਤੇ। ਤੇ ਭਗਤ ਜੀ ਕਹਿੰਦੇ, ਇਹੀ ਤਾਂ ਗੱਲ ਆ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਭਗਤ ਜੀ ਕਹਿੰਦੇ, ਦੇਖੋ, ਮਾਇਆ ਦੀਆਂ ਗੱਲਾਂ ਸੁਣਨੀਆਂ ਬੰਦੇ ਨੂੰ ਚੰਗੀਆਂ ਲੱਗਦੀਆਂ। ਇਹ ਸਦਾ ਹੀ ਪੈਸਾ ਕਿੱਧਰੋਂ ਆਊਗਾ, ਕਿਵੇਂ ਜੋੜਨਾ, ਇਹੋ ਜਿਹੀਆਂ ਗੱਲਾਂ ਕਰੀ ਜਾਂਦਾ ਬੰਦਾ। ਹਰ ਵੇਲੇ ਮਾਇਆ ਦੀ ਖਾਤਰ ਹੀ ਦੌੜਦਾ। ਭੋਜਨ ਦੀ ਬੁਰਕੀ ਮੂੰਹ ਵਿੱਚ ਜਾਂਦੀ ਆ, ਇਹੀ ਸੋਚਦਾ ਕੀਹਤੋਂ ਪੈਸੇ ਕਿੰਨੇ ਲੈਣੇ ਆ, ਕਿਹਦੇ ਪੈਸੇ ਕਿੰਨੇ ਦੇਣੇ ਆ। ਇਵੇਂ ਬੰਦਾ ਸੋਚਦਾ ਜੀ, ਪ੍ਰਸ਼ਾਦਾ ਛਕਦਾ ਵੀ ਇਹਨੂੰ ਟਿਕਾ ਹੈ ਨਹੀਂ ਮਨ ਨੂੰ, ਮਾਇਆ ਇਹਨੂੰ ਘੁਮਾਈ ਫਿਰਦੀ ਆ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਭਗਤ ਜੀ ਨੇ ਆਖਿਆ, ਇਹ ਤਾਂ ਭਾਈ ਭੱਜਿਆ ਫਿਰਦਾ, ਮਨ ਇਹਦਾ ਟਿਕਦਾ ਹੀ ਨਹੀਂ। ਤੇ ਭਗਤ ਜੀ ਕਹਿੰਦੇ, ਭਾਈ ਜਦੋਂ ਬੰਦੇ ਨੂੰ ਕੁਝ ਮਿਲ ਜਾਂਦਾ, ਜਬ ਕਛ ਪਾਵੈ, ਜਦੋਂ ਇਹਨੂੰ ਕੁਝ ਧਨ ਮਿਲ ਜਾਂਦਾ, ਇਹ ਹੰਕਾਰ ਕਰਦਾ, ਬਹੁਤ ਜ਼ਿਆਦਾ ਮਾਣ ਕਰਦਾ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਹੰਕਾਰ ਦੇ ਵਿੱਚ ਆ ਕੇ ਕਹਿੰਦਾ ਮੈਂ ਹੀ ਆ, ਦੂਜਿਆਂ ਨੂੰ ਕੀੜੇ ਮਕੌੜੇ ਜਾਣਦਾ। ਤੇ ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਮਾਇਆ ਚਲੀ ਜਾਂਦੀ ਆ ਉਦੋਂ ਰੋਣ ਲੱਗ ਜਾਂਦਾ। ਜਿਵੇਂ ਸ਼ਾਹੂਕਾਰ ਜੀ ਤੁਸੀਂ ਕੰਗਾਲ ਹੋ ਗਏ, ਹੁਣ ਰੋਈ ਜਾਂਦੇ ਹੋ ਇੱਥੇ ਆ ਕੇ, ਪਰ ਪਹਿਲਾਂ ਤੁਹਾਡੇ ਵਿੱਚ ਕਿੰਨਾ ਹੰਕਾਰ ਸੀ। ਜਬ ਕਛ ਪਾਵੈ ਤਬ ਗਰਬ ਕਰਤੈ। ਸ਼ਾਹੂਕਾਰ ਨੂੰ ਹੁਣ ਭਗਤ ਜੀ ਦੀਆਂ ਗੱਲਾਂ ਸਮਝ ਵਿੱਚ ਆ ਰਹੀਆਂ ਨੇ। ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਪੈਸਾ ਮਾਇਆ ਇਹ ਧਨ ਚਲਿਆ ਜਾਂਦਾ, ਬੰਦਾ ਰੋਂਦਾ। ਬੰਦੇ ਦੀ ਖੁਸ਼ੀ ਦਰਅਸਲ ਪੈਸੇ ਦੇ ਉੱਪਰ ਹੀ ਟਿਕੀ ਹੋਈ ਹੈ। ਪੈਸਾ ਮਿਲ ਗਿਆ ਖੁਸ਼ ਆ, ਪੈਸਾ ਨਾ ਰਿਹਾ ਇਹ ਦੁਖੀ ਆ। ਬੰਦਾ ਆਪਦੇ ਆਪ ਦੇ ਕਰਕੇ ਖੁਸ਼ੀ ਨਹੀਂ, ਬੰਦੇ ਦੀ ਖੁਸ਼ੀ ਪੈਸਾ ਤੈਅ ਕਰ ਰਿਹਾ। ਭਗਤ ਜੀ ਕਹਿੰਦੇ, ਮਨ ਬਚ ਕਰਮ ਰਸ ਕਸੇ ਲੁਭਾਨਾ। ਇਹ ਖਿਆਲ, ਇਹ ਬਚਨ ਤੇ ਇਹ ਕਰਤੂਤਾਂ ਦੁਆਰਾ ਬੰਦਾ ਇਹਨਾਂ ਚਸਕਿਆਂ ਵਿੱਚ ਫਸਿਆ ਹੋਇਆ, ਸਵਾਦਾਂ ਵਿੱਚ ਫਸਿਆ ਹੋਇਆ, ਰਸਾਂ ਕਸਾਂ 'ਚ ਫਸਿਆ ਹੋਇਆ, ਬਹੁਤ ਜ਼ਿਆਦਾ ਗਲਤੀਆਂ ਕਰਦਾ ਇਹ। ਪਰ ਇਹ ਬੰਦੇ ਨੂੰ ਮੌਤ ਯਾਦ ਨਹੀਂ ਹੁੰਦੀ। ਬਿਨਸ ਗਿਆ ਜਾਏ ਕਹੂੰ ਸਮਾਨਾ। ਬਿਨਸ ਗਿਆ, ਮੌਤ ਆਉਂਦੀ ਆ ਜਦੋਂ ਸਰੀਰ ਢਹਿ ਪੈਂਦਾ, ਇਹ ਜੀਵ ਆਤਮਾ ਸਰੀਰ ਵਿੱਚੋਂ ਨਿਕਲ ਕੇ ਵਾਹਿਗੁਰੂ ਦੇ ਚਰਨਾਂ ਵਿੱਚ ਚਲੀ ਜਾਂਦੀ ਆ। ਤੇ ਸਾਧ ਸੰਗਤ ਜੀ, ਫੇਰ ਕਹਿ ਰਵਿਦਾਸ ਬਾਜੀ ਜਗ ਭਾਈ। ਭਗਤ ਜੀ ਕਹਿੰਦੇ ਦੁਨੀਆ ਇੱਕ ਖੇਡ ਹੀ ਆ, ਸੰਸਾਰ ਇੱਕ ਖੇਡ ਆ ਭਾਈ, ਇਹ ਗੱਲ ਯਾਦ ਰੱਖੋ। ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ, ਕਹਿ ਰਵਿਦਾਸ ਬਾਜੀ ਜਗ ਪਾਈ। ਇਹ ਸੰਸਾਰ ਇੱਕ ਬਾਜੀ ਆ, ਇੱਕ ਖੇਡ ਆ, ਪਰ ਮੇਰੀ ਪ੍ਰੀਤ ਭਗਤ ਜੀ ਕਹਿੰਦੇ ਮਾਇਆ ਦੇ ਨਾਲ ਨਹੀਂ ਹੈਗੀ। ਇਹ ਖੇਡ ਨੂੰ ਬਣਾਉਣ ਵਾਲੇ ਬਾਜੀਗਰ ਦੇ ਨਾਲ ਆ, ਜਿਹਨੇ ਦੁਨੀਆ ਬਣਾਈ ਆ। ਸੋ ਇਹ ਮੈਂ ਹਾਸੋ ਹੀਣੇ ਨਾਚ ਤੋਂ ਭਗਤ ਜੀ ਕਹਿੰਦੇ ਮੈਂ ਬਚ ਗਿਆ। ਜਿਹੜਾ ਨੱਚਣਾ ਦੁਨੀਆ ਦੇ ਲੋਕਾਂ ਵਿੱਚ ਹੈ ਨਾ, ਟਿਕ ਟਿਕਾ ਹੈ ਨਹੀਂ ਗਾ, ਟਿਕ ਕੇ ਨਹੀਂ ਬੈਠ ਸਕਦਾ ਮਨ, ਇੱਕ ਪਲ ਵੀ ਚੈਨ ਨਹੀਂ ਆਉਂਦਾ ਇਹਨੂੰ। ਤੇ ਭਗਤ ਜੀ ਕਹਿੰਦੇ ਇਹੋ ਜਿਹਾ ਨੱਚਣਾ, ਇਹ ਨਾਚ ਇਹ ਤੋਂ ਮੈਂ ਬਚ ਗਿਆ। ਬਚਿਆ ਉਦੋਂ ਜਦੋਂ ਮੈਂ ਪ੍ਰੀਤ ਬਾਜੀਗਰ ਨਾ ਪਾਈ ਆ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ, ਮੇਰੀ ਪ੍ਰੀਤ ਤਾਂ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਲ ਹੈ, ਨਹੀਂ ਤਾਂ ਮੈਂ ਵੀ ਇੱਦਾਂ ਦੁਨੀਆ ਦੇ ਲੋਕਾਂ ਵਾਂਗ ਨੱਚਣਾ ਸੀ। ਭਗਤ ਜੀ ਕਹਿੰਦੇ ਸ਼ਾਹੂਕਾਰ ਨੇ ਮਾਫੀ ਮੰਗੀ, ਭਗਤ ਜੀ ਨੇ ਨਾਮ ਦੀ ਇਹ ਦਾਤ ਉਹਨੂੰ ਦਿੱਤੀ ਆ। ਆਖਿਆ ਭਾਈ ਰੱਬ ਦਾ ਨਾਂ ਲਿਆ ਕਰੋ, ਤੁਹਾਨੂੰ ਸ਼ਾਂਤੀ ਆਵੇਗੀ। ਫੇਰ ਇਹ ਸ਼ਾਹੂਕਾਰ ਕਹਿਣ ਲੱਗਾ, ਭਗਤ ਜੀ ਮੈਨੂੰ ਹੋਰ ਵੀ ਚਾਨਣ ਕਰਵਾਓ, ਮੇਰੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ, ਮਾਇਆ ਤੋਂ ਬਿਨਾਂ ਮੈਨੂੰ ਕੁਝ ਨਜ਼ਰ ਹੀ ਨਹੀਂ ਸੀ ਆਉਂਦਾ, ਕਿਰਪਾ ਕਰੋ ਮੇਰੇ ਤੇ ਦਇਆ ਕਰੋ। ਭਗਤ ਜੀ ਕਹਿੰਦੇ ਨਾਥ ਕਛੂ ਨਾ ਜਾਣੋ, ਵਾਹਿਗੁਰੂ ਅੱਗੇ ਅਰਦਾਸ ਕਰੋ, ਮੇਰੇ ਸੁਆਮੀ ਜੀ ਮੈਂ ਕੁਝ ਵੀ ਨਹੀਂ ਜਾਣਦਾ, ਰੱਬ ਅੱਗੇ ਆਪਣੀ ਪੇਸ਼ੀ ਨਹੀਂ ਜਾ ਸਕਦੀ ਕਦੇ। ਮਨ ਮਾਇਆ ਕੈ ਹਾਥ ਬਿਕਾਨੋ, ਕਿਉਂਕਿ ਮੈਂ ਆਪਦਾ ਮਨ ਮਾਇਆ ਦੇ ਹੱਥ ਵੇਚ ਚੁੱਕਾ, ਇਹੋ ਜਿਹੀ ਹਾਲਤ ਬਣ ਗਈ ਆ। ਤੇ ਜੋ ਭਗਤ ਰਵਿਦਾਸ ਜੀ ਕਹਿ ਰਹੇ ਸਾਧ ਸੰਗਤ ਜੀ ਬਿਲਕੁਲ ਸੱਚ ਆ। ਅੱਜ ਦੇ ਲੋਕਾਂ ਨੇ ਵੀ ਇਉਂ ਹੀ ਕੀਤਾ ਹੋਇਆ, ਆਪਦਾ ਜਿਹੜਾ ਮਨ ਆ ਇਹ ਜ਼ਮੀਰਾਂ ਆਪਦੀਆਂ ਵੇਚ ਚੁੱਕੇ ਆ, ਬਿਲਕੁਲ ਸੱਚ ਆ। ਤੇ ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਇਹ ਵਾਹਿਗੁਰੂ ਜੀ ਨਾਥ ਜੀ ਤੁਸੀਂ ਤਾਂ ਸੰਸਾਰ ਦੇ ਵਿਸ਼ਾਲ ਸਾਹਿਬ ਆਖੇ ਜਾਂਦੇ ਹੋ, ਵੱਡੇ ਸਾਹਿਬ ਹੋ, ਤੇ ਅਸੀਂ ਕੌਣ ਆ? ਹਮ ਕਹੀਅਤ ਕਲਯੁਗ ਕੇ ਕਾਮੀ, ਅਸੀਂ ਤਾਂ ਕਲਯੁਗੀ ਲੋਕ ਹਾਂ, ਅਸੀਂ ਤਾਂ ਕਾਮੀ ਲੋਕ ਹਾਂ, ਕਾਮਨਾਵਾਂ ਦੇ ਭਰੇ ਹੋਏ। ਇੱਕ ਇੱਛਾ ਪੂਰੀ ਹੁੰਦੀ ਆ, ਦੂਜੀ ਜਨਮ ਲੈ ਲੈਂਦੀ ਆ, ਦੂਜੀ ਪੂਰੀ ਹੁੰਦੀ ਆ, ਤੀਜੀ ਜਨਮ ਲੈ ਲੈਂਦੀ ਆ। ਸਾਧ ਸੰਗਤ ਜੀ ਇੱਦਾਂ ਬੰਦੇ ਦਾ ਸੁਭਾਅ ਹੈ। ਇਨ ਪੰਚਨ ਮੇਰੋ ਮਨ ਜੋ ਵਿਗਾਰਿਓ। ਦੇਖੋ ਭਗਤ ਜੀ ਕਹਿੰਦੇ ਪੰਜਾਂ ਨੇ, ਇਹ ਪੰਜ ਜਾੜੇ ਆ ਨਾ ਜਿਹੜੇ, Kam Krod Lobh Moh Ahankar, ਇਹਨਾਂ ਨੇ ਸਾਡਾ ਮਨ ਜਿਹੜਾ ਵਿਗਾੜ ਕੇ ਰੱਖਤਾ, ਚਿੱਤ ਪਲੀਤ ਕਰਤਾ। ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਸੋ ਹਰਦਮ ਮੇਰੀ ਪਰਮਾਤਮਾ ਨਾਲ ਵਿੱਥ ਪਾਈ ਜਾ ਰਹੇ ਆ, ਮੈਨੂੰ ਰੱਬ ਨਾਲੋਂ ਇਹ ਨਾ ਤੋੜੀ ਜਾ ਰਹੇ ਆ। ਜਦ ਦੇਖੋ ਤਦ ਦੁੱਖ ਕੀ ਰਾਸੀ, ਜਿੱਥੇ ਕਿਤੇ ਵੀ ਮੈਂ ਦੇਖਦਾ, ਜਿੱਧਰ ਵੀ ਵੇਖਦਾ, ਦੁੱਖਾਂ ਦੀ ਰਾਸ ਹੀ ਪੂੰਜੀ ਬਣੀ ਪਈ ਆ।
ਇਹ ਵਿਕਾਰ ਜਿਹੜੇ ਆ ਚਾਰੇ ਪਾਸੇ ਹੀ ਆ, ਜਿੱਥੇ ਜਿੱਥੇ ਵੀ ਵੇਖਦੇ ਆ ਇਹ ਵਿਕਾਰ ਹੀ ਬੰਦੇ ਦੇ ਅੰਦਰ ਗਏ ਹੋਏ ਆ। ਪੰਜ ਚੋਰ ਬੰਦੇ ਨੂੰ ਟਿਕਣ ਨਹੀਂ ਦਿੰਦੇ। ਅਜੋ ਨਾ ਪਤਾਏ ਨਿਗਮ ਪਏ ਸਾਖੀ। ਭਾਵੇਂ ਵੇਦ ਗਵਾਹੀ ਦਿੰਦੇ ਆ, ਵੇਦਾਂ ਵਿੱਚ ਵੀ ਗੱਲਾਂ ਲਿਖੀਆਂ ਨੇ ਕਿ ਵੱਡੇ ਵੱਡੇ ਰਿਖੀ ਜਿਹੜੇ ਆ ਨਾ ਉਹ ਵੀ ਡੋਲ ਗਏ ਸੀਗੇ ਜਦੋਂ ਸੰਕਟ ਪਿਆ ਸੀ। ਤੇ ਮੈਂ ਕੀ ਚੀਜ਼ ਆ, ਮੈਂ ਨਾ ਚੀਜ਼ ਆ, ਮੈਂ ਕੀ ਕਰ ਸਕਦਾ। ਗੌਤਮ ਨਾਰਿਓ ਮਾਵਤ ਸੁਆਮੀ। ਇਹ ਗੌਤਮ ਦੀ ਜਿਹੜੀ ਪਤਨੀ ਨੂੰ ਭੋਗਣ ਵਾਲੇ ਇੰਦਰ ਦੀ ਦੇਹ ਉੱਤੇ ਭੋਗ ਦੇ ਹਜ਼ਾਰਾਂ ਹੀ ਚਿੰਨ੍ਹ ਬਣ ਗਏ ਸੀ। ਸੀਸ ਧਰਨ ਸਹਿਜ ਪਗਗਾਮੀ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਇਹ ਬ੍ਰਹਮਾ ਦਾ ਸਿਰ ਜਿਹੜਾ ਪਾਰਵਤੀ ਜੀ ਦੇ ਪਤੀ ਸ਼ਿਵ ਜੀ ਦੇ ਹੱਥ ਨਾਲ ਚਿੰਬੜ ਗਿਆ ਸੀਗਾ। ਭਗਤ ਜੀ ਉਹ ਸ਼ਾਹੂਕਾਰ ਨੂੰ ਸਮਝਾਉਣਾ ਚਾਹੁੰਦੇ ਆ, ਇਹ ਬ੍ਰਹਮਾ, ਇਹ ਇੰਦਰ, ਇਹਨਾਂ ਸਾਰਿਆਂ ਨੂੰ ਇਹ ਪੰਜ ਚੋਰਾਂ ਨੇ ਖੁਆਰ ਕੀਤਾ। ਕਈ ਪੁਰਾਤਨ ਜਿਹੜੇ ਸਰੋਤ ਆ ਉਹਨਾਂ 'ਚ ਕਥਾ ਵੀ ਆਉਂਦੀ ਆ, ਜਦੋਂ ਬ੍ਰਹਮਾ ਆਪਣੀ ਹੀ ਧੀ ਇੰਨੀ ਸੁੰਦਰ ਸੀ, ਉਹਨੂੰ ਦੇਖ ਕੇ ਇੰਨਾ ਮੋਹਿਤ ਹੋ ਗਿਆ, ਕਾਮ ਦੇ ਵੱਸ ਹੋ ਗਿਆ, ਜਿੱਧਰ ਉਹਦੀ ਪੁੱਤਰੀ ਜਾਵੇ, ਬੇਟੀ ਜਾਵੇ, ਉੱਧਰ ਬ੍ਰਹਮਾ ਆਪਦਾ ਨਵਾਂ ਮੂੰਹ ਬਣਾ ਲਵੇ। ਉਹ ਆਕਾਸ਼ ਵੱਲ ਵੀ ਉੱਡੀ ਵਿਚਾਰੀ, ਪਰ ਬ੍ਰਹਮਾ ਨੇ ਕਾਮ ਦੇ ਵੱਸ ਹੋ ਕੇ ਪੰਜਵਾਂ ਮੂੰਹ ਉੱਪਰ ਵੱਲ ਵੀ ਬਣਾ ਲਿਆ। ਤੇ ਸ਼ਿਵ ਜੀ ਭਗਵਾਨ ਨੇ ਜਦੋਂ ਦੇਖਿਆ ਵੀ ਇਹ ਅੱਤ ਹੈ, ਇਹ ਬ੍ਰਹਮਾ ਦਾ ਸਿਰ ਉਹਨਾਂ ਨੇ ਕੱਟ ਦਿੱਤਾ ਸੀ, ਪਰ ਬ੍ਰਹਮ ਹੱਤਿਆ ਦਾ ਪਾਪ ਹੋ ਜਾਣ ਕਰਕੇ ਇਹ ਸਿਰ ਸ਼ਿਵ ਜੀ ਦੇ ਹੱਥ ਨਾਲ ਹੀ ਇਹ ਚਿੰਬੜ ਗਿਆ ਸੀਗਾ। ਸਾਧ ਸੰਗਤ ਜੀ, ਇਸ ਕਰਕੇ ਨਾ ਤੇ ਜਦੋਂ ਇੰਦਰ ਨੇ ਗੌਤਮ ਦੀ ਘਰਵਾਲੀ ਨਾਲ ਵਿਭਚਾਰ ਕੀਤਾ ਤੇ ਉਦੋਂ ਉਹਨੂੰ ਸ਼ਰਾਪ ਮਿਲਿਆ ਸੀਗਾ। ਇਹ ਭਗਤ ਜੀ ਸਾਰੇ ਦ੍ਰਿਸ਼ਟਾਂਤ ਦੇ ਕੇ ਸਮਝਾ ਰਹੇ ਆ। ਇਨ ਦੂਤਨ ਖਲ ਬਦ ਕਰ ਮਾਰਿਓ, ਕਹਿੰਦੇ ਇਹਨਾਂ ਨੇ ਤਾਂ ਮੂਰਖ ਮਨ ਨੂੰ ਮੇਰੇ ਨੂੰ ਵੀ ਬੁਰੀ ਤਰ੍ਹਾਂ ਮਾਰਿਆ ਹੋਇਆ। ਭਗਤ ਜੀ ਦੱਸ ਰਹੇ ਆ ਵੀ ਲੋਕਾਂ ਦੇ ਜਿਹੜੇ ਮਨ ਆ ਇਉਂ ਲੁੱਟੇ ਜਾ ਰਹੇ ਜਿਵੇਂ ਕਦੇ ਬ੍ਰਹਮਾ, ਉਹ ਵੀ ਵਾਸ਼ਨਾ ਦੇ ਅਧੀਨ ਹੋ ਗਿਆ ਸੀ, ਜਿਵੇਂ ਕਦੇ ਇੰਦਰ ਤੇ ਕਦੇ ਬ੍ਰਹਮਾ, ਇਹਨਾਂ ਨੂੰ ਵੀ ਇਹਨਾਂ ਪੰਜਾਂ ਨੇ ਠੱਗ ਲਿਆ। ਤਾਂ ਮਨੁੱਖ ਵਿਚਾਰਾ ਕੀ ਚੀਜ਼ ਆ? ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਮਨ ਜਿਹੜਾ ਵਿਕਾਰਾਂ ਤੋਂ ਬਚ ਨਹੀਂ ਸਕਦਾ। ਬੜੋ ਨਲਾਜ ਅਜਹੂੰ ਨਹੀਂ ਹਾਰਿਓ, ਇਹ ਮਨ ਬੜਾ ਬੇਸ਼ਰਮ ਹੋ ਗਿਆ, ਅਜੇ ਵੀ ਵਿਕਾਰਾਂ ਵੱਲੋਂ ਮੁੜਿਆ ਨਹੀਂ। ਉਮਰ ਕਿੰਨੀ ਹੋ ਗਈ? ਭਗਤ ਜੀ ਕਹਿੰਦੇ ਭਾਈ ਉਮਰ ਦੇਖ ਕਿੰਨੀ ਆ, ਸ਼ਾਹੂਕਾਰ ਨੂੰ ਸਮਝਾ ਰਹੇ ਆ। ਕਹਿ ਰਵਿਦਾਸ ਕਹਾਂ ਕੈਸੇ ਕੀਜੈ। ਭਗਤ ਜੀ ਆਖਦੇ ਆ ਹੁਣ ਮੈਂ ਕਿਸ ਤਰ੍ਹਾਂ ਕਰਾਂ, ਕੀ ਕਰਾਂ। ਬਿਨੁ ਰਘੁਨਾਥ ਸਰਣ ਕਾ ਕੀ ਲੀਜੈ। ਇਹਨਾਂ ਵਿਕਾਰਾਂ ਤੋਂ ਬਚਣਾ ਹੋਵੇ ਸ਼ਾਹੂਕਾਰ ਜੀ, ਭਗਤੀ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ। ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦਾ ਆਸਰਾ ਪਨਾਹ ਲਈ ਨਹੀਂ ਜਾ ਸਕਦੀ, ਉਹਦੀ ਸ਼ਰਨ ਪੈ ਜਾਓ। ਫਿਰ ਉਦੋਂ ਤਿੰਨ ਮਹੀਨਿਆਂ 'ਚ ਕੰਗਾਲ ਹੋਇਆ। ਇਹ ਜਿਹੜਾ ਸ਼ਾਹੂਕਾਰ ਆ, ਇਹਨੇ ਭਗਤ ਜੀ ਕੋਲ ਆ ਕੇ ਮੱਥੇ ਰਗੜੇ ਆ। ਭਗਤ ਜੀ ਨੇ ਉਪਦੇਸ਼ ਤਾਂ ਦੇ ਦਿੱਤਾ, ਫਿਰ ਇਹਦੀ ਜ਼ਿੰਦਗੀ ਬਦਲ ਗਈ। ਫਿਰ ਇਹਨੇ ਸੱਚੀ ਸੁੱਚੀ ਕਿਰਤ ਕੀਤੀ।
ਦਇਆ ਵੀ ਕਰਨ ਲੱਗ ਗਿਆ। ਜੋ ਵਿਆਜ ਤੇ ਪੈਸੇ ਖਾਂਦਾ ਸੀ, ਉਹ ਵੀ ਜਿਤਨਾ ਕੁ ਬਣਦਾ ਸੀ ਉਤਨਾ ਕੁ ਲੈਂਦਾ ਸੀ। ਹੌਲੀ ਹੌਲੀ ਇਹਦੀ ਆਦਤ ਇਹ ਜਾਂਦੀ ਰਹੀ। ਐਵੇਂ ਭਗਤ ਜੀ ਦਾ ਪ੍ਰੇਮੀ ਬਣ ਕੇ ਇਹਨੇ ਆਪਦੀ ਜ਼ਿੰਦਗੀ ਬਤੀਤ ਕੀਤੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।